ਫਿਲੌਰ ਦੇ ਰੇਲਵੇ ਫਾਟਕ ਕੋਲ ਰੇਹੜੀਆਂ ਲਗਾਉਣ ਵਾਲਿਆਂ ਨੇ ਇੱਕ ਵਿਅਕਤੀ ਤੇ ਰੇਹੜੀ ਲਗਾਉਣ ਦੇ ਰੋਜ਼ਾਨਾ 200 ਰੁਪਏ ਮੰਗਣ ਦੇ ਗੰਭੀਰ ਦੋਸ਼ ਲਗਾਏ ਨੇ, ਜਿਸ ਨੂੰ ਲੈ ਕੇ ਦੋਵਾਂ ਧਿਰਾਂ ਵਿਚਕਾਰ ਬਹਿਸ ਹੋ ਗਈ, ਜਿਸ ਤੋਂ ਬਾਅਦ ਦੋਵਾਂ ਧਿਰਾਂ ਵਿਚਕਾਰ ਹੋਈ ਬਹਿਸ ਦੌਰਾਨ ਰੇਹੜੀ ਵਾਲਿਆਂ ਦੇ ਹੱਕ ਵਿੱਚ ਜਮਹੂਰੀ ਕਿਸਾਨ ਸਭਾ ਦੇ ਤਹਿਸੀਲ ਪ੍ਰਧਾਨ ਕਾਮਰੇਡ ਕੁਲਦੀਪ ਫਿਲੌਰ ਤੇ ਉਨ੍ਹਾਂ ਦੇ ਸਾਥੀਆਂ ਨੇ ਪਹੁੰਚ ਕੇ ਉਕਤ ਵਿਅਕਤੀ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਪੁਲਿਸ ਨੂੰ ਲਿਖਤੀ ਸ਼ਿਕਾਇਤ ਦਿੱਤੀ। ਉਨ੍ਹਾਂ ਦੋਸ਼ ਲਗਾਇਆ ਕਿ ਜਥੇਦਾਰ ਗੁਰਮੀਤ ਸਿੰਘ ਰੇਹੜੀਆਂ ਲਗਾਉਣ ਲਈ ਰੋਜ਼ਾਨਾ ਹੀ ਰੇਹੜੀ ਵਾਲਿਆਂ ਤੋਂ 200 ਰੁਪਏ ਪ੍ਰਤੀ ਰੇਹੜੀ ਦੇ ਹਿਸਾਬ ਨਾਲ ਪੈਸਿਆਂ ਦੀ ਮੰਗ ਕਰਦਾ ਸੀ, ਜਿਸ ਸੰਬੰਧੀ ਰੇਹੜੀ ਵਾਲਿਆਂ ਨੇ ਉਨ੍ਹਾਂ ਨਾਲ ਗੱਲਬਾਤ ਕੀਤੀ ਸੀ।
ਇਹ ਅਸਲ ਦੇ ਵਿੱਚ ਜਿਹੜੇ ਆ ਲੋਕ ਇੱਥੇ ਨੂਰਮਹਿਲ ਰੋਡ ਤੇ ਜਿਹੜਾ ਫਾਟਕ ਆ, ਉੱਥੇ ਲਗਾਤਾਰ 18-20 ਸਾਲ ਤੋਂ ਰੇਹੜੀਆਂ ਲਾ ਰਹੇ ਸੀ। ਇੱਥੇ ਦਾ ਇੱਕ ਗੁਰਮੀਤ ਸਿੰਘ ਨੰਗ ਆ, ਜਿਹੜਾ ਉਹਦੀ ਪਤਨੀ ਤੇ ਉਹਦਾ ਲੜਕਾ, ਉਹ ਇਹਨਾਂ ਤੋਂ ਜਬਰੀ ਜਿਹੜਾ ਪੈਸੇ ਵਸੂਲ ਕਰਦੇ ਆ ਤੇ ਨਾਲ ਇਹਨਾਂ ਦਾ ਫਲ ਫਰੂਟ ਜਿਹੜਾ ਆ, ਉਹ ਵੀ ਜਬਰੀ ਲੈ ਕੇ ਜਾਂਦੇ ਆ। ਧੱਕੇਸ਼ਾਹੀ ਕਰ ਰਹੇ। ਇਹਨਾਂ ਨੂੰ ਅੱਜ ਉਹਨੇ ਰੇਹੜੀਆਂ ਲਾਉਣ ਨਹੀਂ ਦਿੱਤੀਆਂ ਵੀ ਪੈਸੇ ਸਾਨੂੰ ਦਿੱਤੇ ਜਾਣ। ਇਹਨੀ ਦਿਹਾਤੀ ਮਜ਼ਦੂਰ ਸਭਾ ਦਾ ਮੈਂ ਜਰਨੈਲ ਫਿਲੌਰ ਸਾਡੇ ਤੱਕ ਪਹੁੰਚ ਕੀਤੀ, ਸਾਡੇ ਮਾਸਟਰ ਜੀ ਨਾਲ ਪਹੁੰਚ ਕੀਤੀ, ਜਮਹੂਰੀ ਕਿਸਾਨ ਸਭਾ ਦੇ ਆਗੂ ਕੁਲਦੀਪ ਹੋਣਾਂ ਤੱਕ ਪਹੁੰਚ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਜਦੋਂ ਇਕੱਠੇ ਹੋਏ, ਉਹਨਾਂ ਦਾ ਵਤੀਰਾ ਇੰਨਾ ਮਾੜਾ ਸੀ, ਉਹ ਸਾਡੇ ਗਲ ਵੀ ਪਏ। ਜਿਹੜਾ ਉਹਨਾਂ ਦਾ ਲੜਕਾ ਸੀ, ਉਹ ਸਾਡੇ ਨਾਲ ਹੱਥੋਂ ਪਾਈ ਹੋਣ ਤੱਕ ਗਿਆ, ਉਹਨੇ ਗੁੰਡੇ ਵੀ ਬੁਲਾਏ ਇੱਥੇ। ਜਦੋਂ ਪੁਲਿਸ ਆਈ, ਗੁੰਡੇ ਭੱਜ ਗਏ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਜਿਹੜੇ ਪਰਿਵਾਰ ਆ, ਗੁਰਮੀਤ ਦਾ ਪਰਿਵਾਰ ਆ, ਉਹਨੇ ਸਾਡੇ ਨਾਲ ਵੀ ਧੱਕੇਸ਼ਾਹੀ ਕੀਤੀ ਹੈ। ਜਿਹੜੇ ਗਰੀਬ ਲੋਕ ਜਿਹੜੇ ਰੇਹੜੀਆਂ ਲਾਉਣ ਵਾਲੇ ਆ, ਉਹਨਾਂ ਨਾਲ ਲਗਾਤਾਰ ਧੱਕੇਸ਼ਾਹੀ ਕਰ ਰਹੇ ਆ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਨਾ ਕਾਨੂੰਨੀ ਕਾਰਵਾਈ ਕੀਤੀ, ਅਸੀਂ ਜਮਹੂਰੀ ਕਿਸਾਨ ਸਭਾ ਵਾਲੇ, ਦਿਹਾਤੀ ਮਜ਼ਦੂਰ ਸਭਾ ਵਾਲੇ, ਅਸੀਂ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਹੱਕ 'ਚ ਖੜਾਂਗੇ ਤੇ ਪ੍ਰਸ਼ਾਸਨ ਦੇ ਖਿਲਾਫ ਵੀ ਲੜਾਈ ਲੜਾਂਗੇ।
ਉਧਰ ਇਸ ਮਾਮਲੇ ਨੂੰ ਲੈ ਕੇ ਦੂਸਰੀ ਧਿਰ ਦੇ ਜਥੇਦਾਰ ਗੁਰਮੀਤ ਸਿੰਘ ਨੇ ਆਪਣੇ ਉੱਪਰ ਲੱਗੇ ਇਹਨਾਂ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਉਹ ਸਿਰਫ 50 ਰੁਪਏ ਪ੍ਰਤੀ ਮਹੀਨਾ ਦੇਗ ਪ੍ਰਸ਼ਾਦ ਵਾਸਤੇ ਹੀ ਪੈਸੇ ਲੈਂਦਾ ਹੈ, ਜਦਕਿ ਰੇਲਵੇ ਚੌਂਕੀ ਦਾ ਇੰਚਾਰਜ ਹੀ ਰੇਹੜੀਆਂ ਲਗਾਉਣ ਵਾਲਿਆਂ ਤੋਂ ਪੈਸੇ ਦੀ ਮੰਗ ਕਰਦਾ ਹੈ।
ਕੋਈ ਵੀ ਨਹੀਂ ਇਹਨਾਂ ਤੋਂ ਪੈਸੇ ਲੈਂਦੇ। ਸਾਰੀ ਮਾਰਕੀਟ ਬੈਠੀ ਆ ਅਮਨ ਸ਼ਾਂਤੀ ਨਾਲ। ਤਿੰਨ ਦੁਕਾਨਾਂ ਲਾਈਆਂ ਸੀਗੀਆਂ ਉਹਨਾਂ ਦੀਆਂ, ਐਂਟੀ ਪਾਰਟੀ ਦੀਆਂ। ਉਹ ਅਸੀਂ ਲਾਈਆਂ ਸੀਗੀਆਂ ਦੁਕਾਨਾਂ, ਆਪ ਲਾਈਆਂ ਸੀ ਤੇ ਪਹਿਲਾਂ ਬਾਹਰ ਲੱਗਦੀਆਂ ਸੀ, ਫਿਰ ਅੰਦਰ ਲੱਗਣਾ ਦੇ। ਇਹ ਸੇਵਾ ਲਾਈ ਆ 50 ਰੁਪਈਏ ਦੁਕਾਨ ਦੇ ਤੇ ਸੇਵਾ ਲਾਈ ਆ, ਹੋਰ ਕਿਸੇ ਤੋਂ ਨਹੀਂ।
ਜਾਂ ਮਹੀਨੇ ਦੇ?
ਹਾਂ, ਮਹੀਨੇ ਦੇ। ਤੇ ਹੋਰ ਕਿਸੇ ਤੋਂ ਨਹੀਂ ਇਹ ਲੈਂਦੇ।
ਇਹ ਸੇਵਾ ਕਿਸ ਗੱਲ ਦੀ ਲਾਈ ਤੁਸੀਂ?
ਇਹ ਤੇ ਗੁਰੂ ਘਰ ਦੀ ਤੇ ਪ੍ਰਸਾਦ ਬਣਾ ਦਈਏ, ਇਹ ਗੁਰੂ ਘਰ ਦਾ ਸੰਗਰਾਂਦ ਤੇ ਇਹ ਪ੍ਰਸਾਦ ਸਾਰੀ ਸੰਗਤ ਨੂੰ ਵੰਡਦਾ, ਸਾਰੀ ਮਾਰਕੀਟ ਦੇ ਵਿੱਚ ਵੰਡਦਾ।
ਜਿਹੜੇ ਕਿ ਮਹੀਨੇ ਬਾਅਦ 50 ਰੁਪਏ ਲੈਣੇ?
ਹਾਂ।
ਇਸ ਦੌਰਾਨ ਰੇਲਵੇ ਚੌਂਕੀ ਦੇ ਇੰਚਾਰਜ ਰਮੇਸ਼ ਚੰਦਰ ਨੇ ਕਿਹਾ ਕਿ ਉਕਤ ਜਥੇਦਾਰ ਗੁਰਮੀਤ ਸਿੰਘ ਗਲਤ ਦੋਸ਼ ਲਗਾ ਰਿਹਾ ਹੈ, ਜਦਕਿ ਉਹਨਾਂ ਨੂੰ ਤਾਂ ਅਜੇ ਥੋੜ੍ਹਾ ਹੀ ਸਮਾਂ ਹੋਇਆ ਹੈ ਚਾਰਜ ਲਏ ਨੂੰ। ਉਹਨਾਂ ਕਿਹਾ ਕਿ ਰੇਹੜੀ ਵਾਲਿਆਂ ਵੱਲੋਂ ਜੋ ਸ਼ਿਕਾਇਤ ਦਿੱਤੀ ਗਈ ਹੈ, ਉਸ ਦੀ ਜਾਂਚ ਕੀਤੀ ਜਾਵੇਗੀ।
ਸਰ, ਸਾਡੇ ਕੋਲ ਨਾ ਰਿਟਨ ਕੰਪਲੇਂਟ ਆ ਗਈ ਆ। ਪਹਿਲਾਂ ਉਹਨਾਂ ਨੇ ਦੱਸਿਆ ਸੀ ਆ ਕੇ, ਪਹਿਲਾਂ ਕੰਪਲੇਂਟ ਦਿੱਤੀ ਸੀ ਰਿਟਨ ਉਹਨਾਂ ਨੇ ਤੇ ਸਾਡੇ ਕੋਲ ਰਿਟਨ ਕੰਪਲੇਂਟ ਆ ਗਈ ਆ ਤੇ ਜੋ ਹੁਣ ਬਣਦੀ ਕਾਰਵਾਈ ਕੀਤੀ ਜਾਵੇ।
ਜੀ। ਜੀ। ਠੀਕ ਆ। ਇੱਕ ਸਰ ਉਹਨਾਂ ਨੇ ਕਿਹਾ ਵੀ ਕਿ ਰੇਲਵੇ ਪੁਲਿਸ ਚੌਕੀ ਦੇ ਜਿਹੜੇ ਅਧਿਕਾਰੀ ਆ ਵੀ ਸਾਡੇ ਤੋਂ ਪੈਸੇ ਮੰਗਦੇ ਹੈਗੇ ਆ, ਤੇ ਮੈਂ ਰੇਹੜੀਆਂ ਦਾ ਉਗਰਾਹੀ ਕਰਕੇ ਦਿੰਦਾ ਸਰ, ਉਹ ਚ ਕਿੰਨੀ ਸੱਚਾਈ ਹੈਗੀ ਹੈ?
ਦੇਖੋ, ਮੈਨੂੰ ਹਜੇ ਥੋੜ੍ਹੇ ਦਿਨ ਆਏ ਹੋਏ ਨੂੰ, ਮਤਲਬ ਮੈਨੂੰ ਤਾਂ ਹਜੇ ਉਹਦਾ ਬਾਰੇ ਪਤਾ ਵੀ ਹੈ ਨਹੀਂ ਕਿ ਬਾਬੇ ਬਾਰੇ ਬਹੁਤਾ ਇੰਨਾ।
ਜੀ।
ਠੀਕ ਆ ਜੀ, ਤੇ ਮੈਨੂੰ ਤਾਂ ਇਹ ਬਾਬੇ ਦਾ ਪਤਾ ਵੀ ਹੈ ਨਹੀਂ ਵੀ ਇਹ ਕੌਣ ਆ, ਕਿੱਥੇ ਆ। ਵੀ ਹੁਣ ਮੈਨੂੰ ਮੈਂ ਜਾ ਕੇ ਦੇਖ ਕੇ ਆਇਆ ਸੀਗਾ।
ਜੀ।
ਤੇ ਹੁਣ ਜਿਹੜੀ ਕੰਪਲੇਂਟ ਆ ਰਿਟਰਨ 'ਚ ਆ ਗਈ ਸਾਡੇ ਕੋਲ।
ਜੀ।
ਤੇ ਜਿਹੜਾ ਪੈਸਿਆਂ ਦਾ ਮੈਂ ਤਾਂ ਪਤਾ ਨਹੀਂ ਹੈ ਮੈਨੂੰ ਇਹਦੇ ਬਾਰੇ ਅਜੇ ਕੁਛ ਨਾ, ਮੈਨੂੰ ਅਜੇ ਮੈਂ ਇੱਥੇ ਥੋੜ੍ਹੇ ਦਿਨ ਹੋਇਆ ਇਹਨੂੰ, ਮੈਨੂੰ ਪਤਾ ਵੀ ਹੈ ਨਹੀਂ ਇਹਦੇ ਬਾਰੇ ਕੁਛ, ਇਹਦੇ ਬਾਰੇ ਵੀ ਮੈਂ ਬਾਬੇ ਨੂੰ ਜਾਣਦਾ ਵੀ ਹੈ ਨਹੀਂਗਾ।
ਤੇ ਪੈਸਿਆਂ ਦੀ ਗੱਲ ਸਰ, ਕਿੰਨੀ ਸੱਚਾਈ ਹੈ ਪੈਸਿਆਂ ਦੀ? ਉਹ ਐਲੀਗੇਸ਼ਨ ਸਰ ਫਿਰ ਬੇਬੁਨਿਆਦ?
ਬਾਈ, ਐਵੇਂ ਇੱਦਾਂ ਕਹੀ ਜਾਵੇ, ਬੇਬੁਨਿਆਦ ਆ, ਜੋ ਮਰਜ਼ੀ ਕੋਈ ਕਹੀ ਜਾਵੇ। ਆਪਣੇ ਆਪ ਉਹ ਕਹਿੰਦਾ ਮੈਂ ਪੈਸੇ ਲੈ ਰਿਹਾ ਵਾਂ ਇਹਨਾਂ ਕੋਲ, ਰੇਹੜੀ ਵਾਲਿਆਂ ਕੋਲ।
ਠੀਕ ਆ।